ਲਓ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਾਡੇ ਚੈਨਲ ਤੇ ਸਾਰਿਆਂ ਦਾ ਸਵਾਗਤ ਹੈ। ਉਮੀਦ ਹੈ ਕਿ ਤੁਸੀਂ ਵੀ ਠੀਕ ਹੋਵੋਗੇ, ਅਸੀਂ ਵੀ ਸਾਰੇ ਠੀਕ ਠਾਕ, ਵਧੀਆ। ਅਸੀਂ ਸਤਿ ਸ਼੍ਰੀ ਅਕਾਲ ਬੁਲਾ ਦਿਓ ਪੁੱਤ। ਨਹੀਂ ਬੁਲਾਉਣੀ ਨਹੀਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਤੇ ਅਸੀਂ ਅੱਜ ਤੁਹਾਨੂੰ ਪਤਾ ਲੱਗ ਰਿਹਾ ਹੋਣਾ ਵੀ ਤਿਆਰ ਵਿਆਰ ਹੋਏ ਹੋਏ ਨੇ ਤੇ ਅਸੀਂ ਚੱਲੇ ਹਾਂ ਅੱਜ ਮੰਤਰੀ ਕੇ ਵਿਆਹ ਤੇ।
ਚੱਲੇ ਆ ਮੰਤਰੀ, ਮੰਤਰੀ ਕੇ ਵਿਆਹ।
ਤੇ ਮੰਤਰੀ ਤੁਸੀਂ ਜਾਣਦੇ ਹੀ ਹੋ ਸਾਰੇ ਵੀ ਮੰਤਰੀ ਹੈਗਾ ਕੌਣ ਆ।
ਮੰਤਰੀ ਸਾਡਾ ਬੜਾ ਖਾਸ ਆ।
ਤੇ ਹੁਣ ਸ਼ਾਮ ਦੀ ਪਾਰਟੀ ਆ ਉਹਨਾਂ ਦੇ, ਤੇ ਹੁਣ ਜਾ ਰਹੇ ਆ ਉੱਥੇ, ਤੇ ਉੱਥੇ ਜਾ ਕੇ ਤੁਹਾਨੂੰ ਮਿਲਾਂਗੇ, ਅੱਗੇ ਮਿਲਾਵਾਂਗੇ ਨਾਲੇ ਤੁਹਾਨੂੰ ਮੰਤਰੀ ਨੂੰ। ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ। ਲਓ ਜੀ, ਉਹ ਖੜੇ ਨੇ ਬੀਬੀ ਬੀਜੀ।
ਸ਼ੂਟ ਅਸ ਗੱਲਾਂ 'ਚ ਇੰਨੇ ਬਿਜ਼ੀ ਹੋਏ ਨੇ, ਕੋਈ ਬਲੌਗ ਸ਼ੂਟ ਕਰਦਾ ਹੀ ਨਹੀਂ।
ਹਾਂਜੀ, ਬਲੌਗ ਸ਼ੂਟ ਕਰਨਾ ਵੀ ਭੁੱਲ ਜਾਂਦੇ ਆ। ਤੇ ਹੁਣ ਅਸੀਂ ਇੱਥੋਂ ਚੱਲੇ, ਦੀਦੀ ਹੋਣੀ ਉੱਧਰ ਦੀ ਆਉਣਗੇ ਕਾਰ 'ਚ ਹੀ ਤੇ ਆਪਣੀ 'ਚ। ਲਓ ਜੀ, ਆ ਮੂਰੇ ਮੂਰੇ ਬੈਂਸ ਫੈਮਿਲੀ ਜਾ ਰਹੀ ਆ ਤੇ
ਗੱਡੀ ਤੇ ਲਿਖਿਆ ਹੋਇਆ ਬੈਸ।
ਹਾਂ, ਤੇ ਉਹ ਦਿਖ ਰਿਹਾ ਵਿਆਹ ਵਾਲਿਆਂ ਦਾ ਘਰ ਆ, ਮੰਤਰੀ ਦਾ ਘਰ।
ਉਹ ਮੰਤਰੀ ਘਰ ਦਿਖ ਰਿਹਾ।
ਅਸੀਂ ਟੌਫੀਆਂ ਫਿਰ ਕਿਉਂ ਚੱਕ ਲਈਆਂ? ਰੱਖੋ ਵਿੱਚ ਪੁੱਤ, ਆਪਾਂ ਨੇ ਵਿਆਹ 'ਚ ਚਲੇ ਜਾਣਾ, ਰੱਖੋ, ਆ ਕੇ ਫੇਰ ਲੈ ਲਿਓ। ਹਾਂਜੀ, ਫੇਰ ਲੈ ਲਿਓ। ਅੱਛਾ, ਇਹ ਆ ਪਿੰਡ, ਕੀ ਨਾਮ ਆ ਪਿੰਡ ਦਾ?
ਘੋਗਾ।
ਘੋਗਾ। ਘੋਗਾ,
ਪਿੰਡ ਦਾ ਨਾਲ ਹੀ ਆ, ਨੇੜੇ ਹੀ ਆ, ਹਨਾ?
ਹਾਂ, ਕਹਿੰਦੀ ਕੂਕਾ। ਅਸੀਸ ਕਹਿੰਦੀ ਕੂਕਾ। ਖੜੀਆਂ ਨੇ ਗੱਡੀਆਂ, ਮੰਤਰੀਆਂ ਦਾ ਤੇ ਤਿਆਰੀ ਨਹੀਂ, ਆਪ ਨਹੀਂ ਤਿਆਰ ਹੋਣਾ ਮੰਤਰੀ। ਲੈ, ਗੱਡੀਆਂ ਗੱਡੀਆਂ ਖੜੀਆਂ ਨੇ, ਮੰਤਰੀ ਹਜੇ ਕਹਿੰਦਾ ਤਿਆਰ ਨਹੀਂ।
ਭਾਜੀ, ਆਹ ਹੈਗੀ ਆ ਜਗ੍ਹਾ। ਚਲੋ ਮੋੜ ਕੇ ਹੀ ਲਾਵਾਂਗੇ।
ਅੱਗੇ ਜਾ ਕੇ ਵੀ ਨਹੀਂ ਜਗ੍ਹਾ ਲੱਗਦੀ ਹੈਗੀ, ਇੱਧਰ ਤੋਂ ਮਗਰੀ ਨਾ ਲਾਤਾ।
ਉੱਥੇ ਸੀਗੀ ਜਗ੍ਹਾ ਤਾਂ।
ਹਾਂ,
ਲੈ, ਫੁੱਲਾਂ ਵਾਲੀ ਕਾਰ ਵੀ ਖੜੀ ਆ ਜੇ।
ਫਿਰ ਫੁੱਲਾਂ ਵਾਲੀ ਕਾਰ ਅੱਜ ਹੀ ਵਿਆਹ ਕੇ ਲੈ ਕੇ ਆਏ ਨੇ।
ਗਾੜੀ ਤੇ ਗਾੜੀ ਖੜੀ ਆ।
ਗੱਡੀਆਂ ਤੇ ਗੱਡੀਆਂ ਖੜੀਆਂ ਨੇ ਪਾਰਟੀ ਤੇ ਹੀ। ਅੱਛਾ, ਉਰੇ ਦੀ ਰਾਹ ਏ ਇੱਥੇ ਦੀ,
ਹਾਂ, ਐਂਟਰੈਂਸ ਉਰੇ ਦੀ ਆ।
ਇੱਥੇ ਕੁ ਲਾ ਦੋ ਬਸ,
ਮੈਂ ਤਾਂ ਮੋੜ ਕੇ ਲੈ ਕੇ ਆਇਆ, ਦੇਖੀ ਤੂੰ ਜੇ ਮੁੜਦੀ ਅੱਗੇ।
ਅੱਗੇ ਚ ਨਾ ਮੁੜਦੇ ਹੋਏ। ਢੋਲ ਵਾਲਿਆਂ ਨੂੰ ਵੀ ਖੜਾਈ ਖੜੇ ਨੇ, ਆਏ ਤਾਂ ਕਦੋਂ ਦੇ ਨੇ।
ਮੰਤਰੀ।
ਹਾਂਜੀ, ਜੋੜੀ ਦੀ ਐਂਟਰੀ ਦੇਖ ਕੇ ਆਪਾਂ ਫਿਰ ਅਸੀਂ ਆ ਗਏ ਸਟਾਲਾਂ 'ਤੇ ਖਾਣ ਪੀਣ। ਇੱਧਰ ਭੈਣ ਅਤੇ ਪ੍ਰਾਹੁਣਾ ਸਾਹਿਬ ਖਾ ਰਹੇ ਨੇ, ਦੇਖੋ ਭਰ ਭਰ ਪਲੇਟਾਂ। ਨਾਲ ਦੇ ਆਹ ਰੁਕ ਗਈ ਭੈਣ ਵੀ ਕਹਿੰਦੇ ਵੀਡੀਓ ਬਣ ਰਹੀ ਆ, ਸੰਗ ਗਈ, ਸੰਗ ਗਈ ਥੋੜ੍ਹਾ ਜਿਹਾ। ਅਤੇ ਆਪਾਂ ਵੀ ਰਹੇ ਸੀ ਖਾ ਪੀ। ਅਤੇ ਲਓ ਜੀ, ਫਿਰ ਤੁਸੀਂ ਉਰੇ ਦੇਖਿਓ ਹੁਣ ਇੱਕ ਕਮਾਲ ਦੀ ਚੀਜ਼, ਮੈਨੂੰ ਲੱਗਦਾ ਦਹੀਂ ਭੱਲੇ, ਹਾਂ ਦਹੀਂ ਭੱਲੇ ਲੈ ਕੇ ਆਇਆ ਸੀਗਾ ਮੈਂ। ਅਤੇ ਪ੍ਰਾਹੁਣਾ ਸਾਹਿਬ ਸਾਡੀ ਕਰ ਰਹੇ ਨੇ ਉਰੇ ਸੇਵਾ। ਦੇਖੋ ਕਿਵੇਂ ਗੋਲ ਗੱਪੇ 'ਤੇ ਗੋਲ ਗੱਪੇ ਦੀ ਪਲੇਟਾਂ ਲਿਆ ਕੇ ਦੇ ਰਹੇ ਨੇ, ਵੀ ਕਹਿੰਦੇ ਤੁਸੀਂ ਖੜ੍ਹੋ, ਮੈਂ ਲਿਆਉਣਾ। ਦੇਖੋ ਪ੍ਰਾਹੁਣਾ ਸਾਹਿਬ ਨੇ ਖਵਾਏ ਸਾਨੂੰ ਗੋਲ ਗੱਪੇ ਸਾਰਿਆਂ ਨੂੰ। ਅਸੀਸ ਆਪਣੀ ਮਸਤੀ ਸੀਗਾ, ਆਪਣੀ ਮਰਜ਼ੀ ਨਾਲ ਕੁਛ ਖਾ ਪੀ ਰਿਹਾ ਸੀਗਾ। ਆਹ ਭੈਣ ਵੀ ਖਾ ਪੀ ਰਹੀ ਹੈ, ਪਰ ਗੋਲ ਗੱਪੇ ਹਜੇ ਪਏ ਨੇ, ਪਰ ਜਿਹੜੇ ਪ੍ਰਾਹੁਣਾ ਸਾਹਿਬ ਨੇ ਲਿਆ ਕੇ ਦਿੱਤੇ ਨੇ। ਸੋ ਕਹਿੰਦੇ ਪਹਿਲਾਂ ਪਹਿਲੀਆਂ ਪਲੇਟਾਂ ਵਿਹਲੀਆਂ ਹੋ ਜਾਣ ਵੀ ਫਿਰ ਉਦੋਂ ਬਾਅਦ ਆਪਾਂ ਗੋਲ ਗੱਪੇ ਕਰਦੇ ਹਾਂ। ਲਓ ਦੇਖੋ ਇੱਕ ਪਲੇਟ ਹੋਰ ਆ ਗਈ। ਪ੍ਰਾਹੁਣਾ ਸਾਹਿਬ ਤਾਂ ਉਰੇ ਸੇਵਾ 'ਤੇ ਹੀ ਰਹੇ, ਦੇਖੋ ਆ ਕੇ ਚਲੇ ਗਏ। ਅਤੇ ਲਓ ਜੀ ਫਿਰ ਮੰਤਰੀ ਆ ਗਿਆ ਸਾਡੇ ਕੋਲ ਨੂੰ, ਵੀ ਮੰਤਰੀ ਕਹਿੰਦਾ ਚਲੋ ਆ ਜਾਓ ਕਰੋ ਡਾਂਸ। ਫਿਰ ਮੰਤਰੀ ਨਾਲ ਕੀਤਾ ਥੋੜ੍ਹਾ ਬਹੁਤਾ ਡਾਂਸ। ਡਾਂਸ ਦੀ ਆਪਣੀ ਬਣਾਈ ਗਈ ਵੀਡੀਓ। ਸੋ ਅਸੀਂ ਆਪਣੇ ਫੁੱਲ ਸ਼ਾਰਟ ਸ਼ੂਟ ਤਾਂ ਵੀਡੀਓ ਦੇ ਫੁੱਲ ਬਣਾਏ ਨੇ। ਸੋ ਲਓ ਜੀ, ਅਤੇ ਮੰਤਰੀ ਦਾ ਘਰ ਦੇਖਣ ਲੱਗ ਗਏ ਆਪਾਂ, ਉਹ ਵਿਆਹ ਵਾਲਾ ਘਰ। ਸੋ ਨਾ ਸਾਨੂੰ ਮੰਤਰੀ ਨੇ ਕਿਹਾ ਵੀ ਮੇਰਾ ਘਰ ਦੇਖ ਲਓ ਅਤੇ ਨਾ ਉਹਨੇ ਦਿਖਾਇਆ। ਅਸੀਂ ਤਾਂ ਬੇਸ਼ਰਮਾਂ ਦੀ ਤਰ੍ਹਾਂ ਆਪ ਹੀ ਪਹੁੰਚ ਗਏ ਸੀ, ਆਪ ਹੀ ਦੇਖਣ ਲੱਗ ਗਏ। ਬਾਹਰ ਵੀਡੀਓ ਸ਼ੂਟਾਂ ਚੱਲ ਰਹੀਆਂ ਸੀ ਸਾਰਿਆਂ ਦੀਆਂ, ਇੱਕ ਹੋਰ ਫੈਮਿਲੀ ਖੜ੍ਹੀ ਸੀ, ਉਹ ਵੀ ਸ਼ੂਟ ਕਰ ਰਹੀ ਸੀਗੀ। ਅਤੇ ਇੱਧਰ ਅਸੀਂ ਲੋਕੇਸ਼ਨ ਦੇਖ ਰਹੇ ਸੀ ਪਹਿਲਾਂ ਵੀ ਕਿੱਥੇ ਸ਼ੂਟ ਕਰੀਏ। ਫਿਰ ਪਹੁੰਚ ਗਏ ਅਸੀਂ ਅੰਦਰ। ਸੋ ਸਾਰਾ ਘਰ ਦੇਖਿਆ, ਨੀਚੇ ਮੰਤਰੀ ਦਾ ਗਰਾਊਂਡ ਫਲੋਰ। ਸੋ ਉੱਪਰ ਅਸੀਂ ਨਹੀਂ ਗਏ, ਐਵੇਂ ਫਿਰ ਕਹਿਣਗੇ ਵੀ ਕੌਣ ਫਿਰਦੇ ਨੇ ਇਹ। ਆਹ ਮੰਤਰੀ ਦੀ ਫੈਮਿਲੀ ਦੇਖੋ ਜੀ, ਵਿਆਹ ਦੇ ਟਾਈਮ ਦੇ ਮੰਤਰੀ ਪਹਿਚਾਣ 'ਚ ਹੀ ਨਹੀਂ ਆ ਰਿਹਾ। ਮੰਤਰੀ ਦੇ ਮੰਮੀ ਡੈਡੀ ਅਤੇ ਭਾਈ ਮੰਤਰੀ ਅਤੇ ਠੇਕੇਦਾਰ ਸਾਹਿਬ ਸੀਗੇ। ਸੋ ਘਰ ਵੀ ਮੰਤਰੀ ਦਾ ਬਹੁਤ ਸੋਹਣਾ ਹੈ ਜੀ, ਵਧੀਆ ਬਣਿਆ ਹੋਇਆ ਘਰ। ਉੱਪਰ ਵੀ ਪੋਰਸ਼ਨ ਇੰਨਾ ਹੀ ਲੱਗਦਾ ਸੀਗਾ, ਬਟ ਅਸੀਂ ਉੱਪਰ ਨਹੀਂ ਗਏ ਗੇ, ਕਿਉਂਕਿ ਐਵੇਂ ਫਿਰ ਸਾਨੂੰ ਕੋਈ ਬਾਹਰ ਕੱਢਦਾ ਵੀ ਤੁਸੀਂ ਕੌਣ ਫਿਰਦੇ ਹੋ, ਬਿਨਾਂ ਪੁੱਛੇ ਗਿੱਛੇ ਦੇਖੀ ਜਾਂਦੇ ਹੋ, ਕੋਈ ਚੋਰ ਨਾ ਸਮਝ ਲੈਂਦਾ। ਤਾਂ ਕਰਕੇ ਫਿਰ ਅਸੀਂ ਬਸ ਘਰ ਦੇਖ ਕੇ ਆ ਗਏ ਵਾਪਸ।